ਸਤਿ ਸ਼੍ਰੀ ਅਕਾਲ ਜੀ, Canada News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਪੈਂਤੀ ਸਾਲਾ ਬ੍ਰਿਟਿਸ਼ ਕੋਲੰਬੀਆ ਵੂਮਨ ਪਹੁੰਚੀ ਆਪਣੇ ਘਰ, ਅਮਰੀਕੀ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਲਿਆ ਸੀ ਹਿਰਾਸਤ 'ਚ। ਐਡਮਿੰਟਨ ਦੇ ਵਿਦਿਆਰਥੀਆਂ ਦੇ ਰਿਹਾਇਸ਼ੀ ਸੰਕਟ ਦਾ ਮਾਮਲਾ, ਸੰਕਟ ਨਾਲ ਨਜਿੱਠਣ ਲਈ ਸਿਟੀ ਤੇ ਯੂਨੀਵਰਸਿਟੀਆਂ ਤਿਆਰ ਬਰ ਤਿਆਰ। ਟਰੰਪ ਦੇ ਨਾਲ ਨਜਿੱਠਣ ਦੀ ਤਿਆਰੀ, ਕੈਨੇਡੀਅਨ ਪੀਐਮ ਯੂਰਪ ਦੀ ਯਾਤਰਾ ਤੇ। ਜੈਸਪਰ ਦੀ ਜੰਗਲੀ ਅੱਗ ਦੀ ਤਬਾਹੀ ਹਜੇ ਵੀ ਜਾਰੀ, ਬਹੁਤ ਸਾਰੇ ਲੋਕਾਂ ਨੇ ਗਵਾਏ ਆਪਣੇ ਘਰ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਇਮੀਗ੍ਰੇਸ਼ਨ ਅਧਿਕਾਰੀਆਂ ਦੇ ਵੱਲੋਂ ਇੱਕ ਬ੍ਰਿਟਿਸ਼ ਕੋਲੰਬੀਆ ਦੀ ਔਰਤ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ ਤੇ ਹੁਣ ਉਹ ਔਰਤ ਆਪਣੇ ਘਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪਰਤ ਆਈ ਹੈ। ਪਰਿਵਾਰ ਨੇ ਇਸ ਬਾਬਤ ਜਾਣਕਾਰੀ ਦਿੱਤੀ ਹੈ। ਪੈਂਤੀ ਸਾਲਾ ਜੈਸਮੀਨ ਮੂਨੀ ਨੂੰ ਮੈਕਸੀਕੋ ਤੋਂ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਤੋਂ ਬਾਅਦ ਹਿਰਾਸਤ ਦੇ ਵਿੱਚ ਲਿਆ ਗਿਆ ਸੀ। ਇੱਕ ਬ੍ਰਿਟਿਸ਼ ਕੋਲੰਬੀਆ ਔਰਤ ਦੀ ਮਾਂ, ਜਿਸ ਨੂੰ ਸੰਯੁਕਤ ਰਾਜ ਅਮਰੀਕਾ 'ਚ ਇਮੀਗ੍ਰੇਸ਼ਨ ਅਧਿਕਾਰੀਆਂ ਦੁਆਰਾ ਲਗਭਗ ਦੋ ਹਫ਼ਤਿਆਂ ਲਈ ਹਿਰਾਸਤ 'ਚ ਰੱਖਿਆ ਗਿਆ ਸੀ, ਉਹ ਕਹਿੰਦੀ ਹੈ ਕਿ ਉਸ ਦੀ ਧੀ ਘਰ ਵਾਪਸ ਆ ਗਈ ਹੈ। ਅਲੈਕਸਿਸ ਈਗਲਸ ਨੇ ਬੀਤੇ ਹਫ਼ਤੇ ਪੁਸ਼ਟੀ ਕੀਤੀ ਹੈ ਕਿ ਉਸ ਦੀ ਧੀ ਜੈਸਮੀਨ ਮੂਨੀ ਅੱਧੀ ਰਾਤ ਦੇ ਕਰੀਬ ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਤਰੀ ਤੇ ਸ਼ਹਿਰ 'ਚ ਆਪਣੇ ਘਰ ਵਾਪਸ ਆ ਗਈ। ਈਗਲਸ ਨੇ ਕਿਹਾ ਕਿ ਉਹ ਆਪਣੀ ਪੈਂਤੀ ਸਾਲਾ ਧੀ ਦਾ ਸਵਾਗਤ ਕਰਨ ਲਈ ਹਵਾਈ ਅੱਡੇ ਤੇ ਸੀ ਤੇ ਮੂਨੀ ਦੇ ਦੋਸਤ ਵੀ ਉੱਥੇ ਮੌਜੂਦ ਸੀ। ਬੀਤੇ ਹਫ਼ਤੇ ਮੀਡੀਆ ਏਜੰਸੀ ਨਾਲ ਗੱਲ ਕਰਦਿਆਂ ਈਗਲਸ ਨੇ ਕਿਹਾ ਸੀ ਕਿ ਉਸ ਦੀ ਧੀ, ਜੋ ਯੂਕੋਨ ਵਿੱਚ ਵੱਡੀ ਹੋਈ ਸੀ ਤੇ ਪਿਛਲੇ ਸਾਲ ਤੱਕ ਬੀਸੀ 'ਚ ਰਹਿ ਰਹੀ ਸੀ, ਤਿੰਨ ਮਾਰਚ ਤੋਂ ਅਮਰੀਕੀ ਇਮੀਗ੍ਰੇਸ਼ਨ ਅਧਿਕਾਰੀਆਂ ਦੀ ਹਿਰਾਸਤ 'ਚ ਸੀ, ਜਦੋਂ ਉਸ ਦਾ visa ਰੱਦ ਕਰ ਦਿੱਤਾ ਗਿਆ ਸੀ ਕਿਉਂਕਿ ਉਸਨੇ ਮੈਕਸੀਕੋ ਤੋਂ ਕੈਲੀਫੋਰਨੀਆ 'ਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਸੀ। ਉਹਨੇ ਕਿਹਾ ਕਿ ਮੂਨੀ, ਇੱਕ ਕਾਰੋਬਾਰੀ ਔਰਤ ਅਤੇ ਸਾਬਕਾ ਅਦਾਕਾਰਾ ਨੂੰ ਅਣਮਨੁੱਖੀ ਹਾਲਾਤਾਂ ਵਿੱਚ ਇੱਕ ਸੈੱਲ 'ਚ ਰੱਖਿਆ ਗਿਆ ਸੀ, ਜਿੱਥੇ ਤੀਹ ਲੋਕਾਂ ਨੂੰ ਸੀਮਿਤ ਬਾਥਰੂਮ ਸਹੂਲਤਾਂ ਦਿੱਤੀਆਂ ਗਈਆਂ ਸਨ। ਮੀਡੀਆ ਨੂੰ ਦਿੱਤੇ ਬਿਆਨ 'ਚ ਯੂਐਸ ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਨੇ ਕਿਹਾ ਕਿ ਮੂਨੀ ਨੂੰ ਰਾਜਾਂ ਵਿੱਚ ਰਹਿਣ ਲਈ ਕਾਨੂੰਨੀ ਦਸਤਾਵੇਜ਼ ਨਾ ਹੋਣ ਕਾਰਨ ਹਿਰਾਸਤ 'ਚ ਲਿਆ ਗਿਆ ਸੀ। ਐਨਫੋਰਸਮੈਂਟ ਏਜੰਸੀ ਨੇ ਕਿਹਾ ਕਿ ਮੂਨੀ ਤੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਕਾਰਜਕਾਰੀ ਆਦੇਸ਼ ਦੇ ਅਨੁਸਾਰ ਕਾਰਵਾਈ ਕੀਤੀ ਗਈ ਸੀ, ਜਿਸ 'ਚ ਅਮਰੀਕੀ ਇਮੀਗ੍ਰੇਸ਼ਨ ਕਾਨੂੰਨ ਦੀ ਉਲੰਘਣਾ ਕਰਨ ਵਾਲੇ ਸਾਰੇ ਪਰਦੇਸੀ ਨੂੰ ਸੰਭਾਵਿਤ ਗ੍ਰਿਫਤਾਰੀ ਦਿੱਤੀ ਗਈ ਸੀ। ਵੀਰਵਾਰ ਨੂੰ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਐਬੀ ਨੇ ਕਿਹਾ ਹੈ ਕਿ ਉਹਨਾਂ ਨੇ ਕੈਨੇਡੀਅਨ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਉਸ ਦੀ ਵਾਪਸੀ ਨੂੰ ਯਕੀਨੀ ਬਣਾਉਣ ਲਈ ਕੂਟਨੀਤਿਕ ਚੈਨਲਾਂ ਰਾਹੀਂ ਹਰ ਸੰਭਵ ਕੋਸ਼ਿਸ਼ ਕਰੇ। ਐਬੀ ਨੇ ਕਿਹਾ ਕਿ ਭਾਵੇਂ ਉਸ ਨੂੰ ਕੇਸ ਦੇ ਵੇਰਵਿਆਂ ਦਾ ਪਤਾ ਨਹੀਂ ਸੀ, ਪਰ ਇਹ ਕੈਨੇਡੀਅਨਸ ਦੀ ਆਪਣੇ ਦੱਖਣੀ ਗੁਆਂਢੀਆਂ ਬਾਰੇ ਚਿੰਤਾ ਨੂੰ ਹੋਰ ਵਧਾ ਰਿਹਾ ਸੀ, ਜੋ ਅਮਰੀਕਾ Canada ਸੰਬੰਧਾਂ 'ਚ ਮੌਜੂਦਾ ਦੁਸ਼ਮਣੀ ਤੋਂ ਪੈਦਾ ਹੋਈ ਸੀ। ਈਬੀ ਨੇ ਕਿਹਾ ਹੈ ਕਿ ਸਾਡੇ ਰਿਸ਼ਤੇ ਦੀ ਪ੍ਰਕਿਰਤੀ ਇਸ ਵੇਲੇ ਇੰਨੀ ਗੁੰਝਲਦਾਰ ਹੈ ਕਿ ਇਹ ਮਾਮਲਾ ਸਾਨੂੰ ਸਾਰਿਆਂ ਨੂੰ ਸੋਚਣ ਲਈ ਮਜਬੂਰ ਕਰਦਾ ਹੈ, ਸਾਡੇ ਰਿਸ਼ਤੇਦਾਰਾਂ ਬਾਰੇ ਕੀ ਜੋ ਅਮਰੀਕਾ 'ਚ ਕੰਮ ਕਰ ਰਹੇ ਨੇ। ਈਗਲਸ ਨੇ ਕਿਹਾ ਹੈ ਕਿ ਉਸਨੇ ਪਹਿਲਾਂ ਹੀ ਫੈਸਲਾ ਕਰ ਲਿਆ ਸੀ ਕਿ ਉਹ ਟਰੰਪ ਪ੍ਰਸ਼ਾਸਨ ਦੀਆਂ ਕਾਰਵਾਈਆਂ ਦੇ ਜਵਾਬ 'ਚ ਨੇੜਲੇ ਭਵਿੱਖ ਲਈ ਅਮਰੀਕਾ ਦੀ ਯਾਤਰਾ ਨਹੀਂ ਕਰੇਗੀ, ਪਰ ਉਸ ਦੀ ਧੀ ਦੀ ਮੁਸ਼ਕਲ ਨੇ ਉਸ ਦੀ ਮਾਨਸਿਕਤਾ ਨੂੰ ਮਜ਼ਬੂਤ ਕਰ ਦਿੱਤਾ ਸੀ।
ਐਡਮਿੰਟਨ ਦੇ ਵਿਦਿਆਰਥੀਆਂ ਦੇ ਰਿਹਾਇਸ਼ੀ ਸੰਕਟ ਦੇ ਨਾਲ ਨਜਿੱਠਣ ਲਈ ਸ਼ਹਿਰ ਅਤੇ ਯੂਨੀਵਰਸਿਟੀਆਂ ਬਹੁਤ ਕੁਝ ਕਰਦੀਆਂ ਵਿਖਾਈ ਦੇ ਰਹੀਆਂ ਨੇ। ਨਵੇਂ ਮੈਕਵਾਨ ਨਿਵਾਸਾਂ ਦੀ ਲੜੀ ਦੇ ਵਿੱਚੋਂ ਪਹਿਲਾ ਇਸ ਪਤਝੜ ਦੇ ਵਿੱਚ ਖੁੱਲ੍ਹ ਜਾਵੇਗਾ, ਜਦਕਿ ਦੋ ਸੌ ਬੈੱਡਾਂ ਵਾਲਾ ਕਨਕੋਰਡੀਆ ਨਿਵਾਸ ਕੰਮ ਦੇ ਅਧੀਨ ਹੈ। ਯੂਨੀਵਰਸਿਟੀਜ਼ ਦਾ ਕਹਿਣਾ ਹੈ ਕਿ ਵਿਦਿਆਰਥੀਆਂ ਨੂੰ ਘਰ ਮੁਹੱਈਆ ਕਰਵਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ ਤੇ ਸਾਰਾ ਕੰਮ ਦੋ ਹਜ਼ਾਰ ਸਤਾਈ ਤੱਕ ਮੁਕੰਮਲ ਹੋ ਸਕਦਾ ਹੈ। ਐਡਮਿੰਟਨ ਸ਼ਹਿਰ ਯੂਨੀਵਰਸਿਟੀ ਅਤੇ ਕਾਲਜ ਜਾਣ ਵਾਲੇ ਕਿਰਾਏਦਾਰਾਂ ਲਈ ਰਿਹਾਇਸ਼ ਦੀ ਘਾਟ ਨਾਲ ਨਜਿੱਠਣ ਲਈ ਇੱਕ ਰਣਨੀਤੀ ਬਣਾ ਰਿਹਾ ਹੈ, ਕਿਉਂਕਿ ਸਕੂਲ ਖੁਦ ਆਪਣੀਆਂ ਯੋਜਨਾਵਾਂ ਨਾਲ ਅੱਗੇ ਵਧ ਰਹੇ ਨੇ। ਰਿਹਾਇਸ਼ ਦੀ ਸਪਲਾਈ ਅਤੇ ਕਿਫਾਇਤੀ ਸਮਰੱਥਾ ਨੂੰ ਬਿਹਤਰ ਬਣਾਉਣ ਲਈ ਐਡਮਿੰਟਨ ਸਟੂਡੈਂਟਸ ਐਸੋਸੀਏਸ਼ਨ ਨਾਲ ਸਾਂਝੇਦਾਰੀ 'ਚ ਸ਼ਹਿਰ ਦੇ ਕੰਮ ਦੇ ਹਿੱਸੇ ਵਜੋਂ ਇਸ ਪਤਝੜ 'ਚ ਪੋਸਟ ਸੈਕੰਡਰੀ ਵਿਦਿਆਰਥੀਆਂ ਦਾ ਸਰਵੇਖਣ ਕੀਤਾ ਜਾਵੇਗਾ। E S A post secondary ਵਿਦਿਆਰਥੀ ਐਸੋਸੀਏਸ਼ਨਾਂ ਦਾ ਇੱਕ ਸਮੂਹ ਹੈ ਜੋ ਐਡਮਿੰਟਨ ਖੇਤਰ 'ਚ ਪੋਸਟ ਸੈਕੰਡਰੀ ਵਿਦਿਆਰਥੀਆਂ ਦੀ ਨੁਮਾਇੰਦਗੀ ਕਰਨ ਲਈ ਇਕੱਠੇ ਕੰਮ ਕਰਦਾ ਹੈ। ਸ਼ਹਿਰ ਦੇ ਅਨੁਸਾਰ E S A ਲਗਭਗ ਇੱਕ ਲੱਖ ਵਿਦਿਆਰਥੀਆਂ ਦੀ ਨੁਮਾਇੰਦਗੀ ਕਰਦਾ ਹੈ। ਇਹ ਸਰਵੇਖਣ ਵਿਦਿਆਰਥੀਆਂ ਤੋਂ ਰਿਹਾਇਸ਼ ਦੀ ਉਪਲਬਧਤਾ, ਕਿਫਾਇਤੀਤਾ ਅਤੇ ਸਥਾਨ ਬਾਰੇ ਪੁੱਛੇਗਾ ਤਾਂ ਜੋ ਪੋਸਟ ਸੈਕੰਡਰੀ ਸਕੂਲ 'ਚ ਪੜ੍ਹਦੇ ਸਮੇਂ ਐਡਮਿੰਟਨ 'ਚ ਕਿਰਾਏ ਤੇ ਲੈਣ ਦੀ ਕੋਸ਼ਿਸ਼ ਕਰਨ ਵੇਲੇ ਆਉਣ ਵਾਲੀਆਂ ਚੁਣੌਤੀਆਂ ਦਾ ਬਿਹਤਰ ਵਿਚਾਰ ਪ੍ਰਾਪਤ ਕੀਤਾ ਜਾ ਸਕੇ। ਫਿਰ ਨਤੀਜਿਆਂ ਦੀ ਵਰਤੋਂ ਸ਼ਹਿਰ ਲਈ E S A ਦੇ ਸਹਿਯੋਗ ਨਾਲ ਇੱਕ ਵਿਦਿਆਰਥੀ ਰਿਹਾਇਸ਼ ਰਣਨੀਤੀ ਬਣਾਉਣ ਲਈ ਕੀਤੀ ਜਾਵੇਗੀ। ਇਸ ਦੇ ਨਾਲ ਹੀ ਯੂਨੀਵਰਸਿਟੀ ਅਤੇ ਇੱਕ ਡਿਵੈਲਪਰ, ਜਿਸ ਦਾ ਹਜੇ ਨਾਮ ਨਹੀਂ ਦੱਸਿਆ ਗਿਆ, ਉਸ ਵਿਚਾਲੇ ਇੱਕ ਪਾਇਲਟ ਪ੍ਰੋਜੈਕਟ ਵਿੱਚ ਕੈਂਪਸ ਦੇ ਨੇੜਲੇ ਭਵਿੱਖ ਵਿੱਚ ਇੱਕ ਇਮਾਰਤ 'ਚ ਮੈਕ ਇਵਾਨ ਯੂਨੀਵਰਸਿਟੀ ਦੇ ਵਿਦਿਆਰਥੀਆਂ ਲਈ ਪੰਜਾਹ ਨਵੀਆਂ ਕਿਰਾਏ ਦੀਆਂ ਥਾਵਾਂ ਖੁੱਲ੍ਹਣ ਦੀ ਉਮੀਦ ਹੈ। ਇਹ ਕਦਮ ਇਸ ਲਈ ਚੁੱਕੇ ਗਏ ਨੇ ਕਿਉਂਕਿ ਪਿਛਲੇ ਬਸੰਤ ਵਿੱਚ ਸਰਵੇਖਣ ਕੀਤੇ ਗਏ ਪੰਦਰਾਂ ਸੌ ਵਿਦਿਆਰਥੀਆਂ 'ਚੋਂ ਚਾਲੀ ਫੀਸਦੀ ਨੇ ਮੈਕ ਇਵਾਨ ਯੂਨੀਵਰਸਿਟੀ ਦੇ ਵਿਦਿਆਰਥੀ ਸੰਗਠਨ ਨੂੰ ਦੱਸਿਆ ਸੀ ਕਿ ਉਹ ਮਹੀਨਾਵਾਰ ਪੰਜ ਸੌ ਡਾਲਰ ਤੋਂ ਵੱਧ ਕਿਰਾਇਆ ਨਹੀਂ ਦੇ ਸਕਦੇ। ਐਸੋਸੀਏਸ਼ਨ ਦੇ ਪ੍ਰਧਾਨ ਗੈਬਰੀਅਲ ਐਂਬਟੋਂਗ ਨੇ ਇੱਕ ਇੰਟਰਵਿਊ 'ਚ ਕਿਹਾ ਕਿ ਵਿਦਿਆਰਥੀਆਂ ਦੀਆਂ ਕਹਾਣੀਆਂ ਨੇ ਜੋ ਸਿਰਫ ਸਿੱਖਿਆ ਪ੍ਰਾਪਤ ਕਰਨ ਲਈ ਆਪਣੀਆਂ ਕਾਰਾਂ 'ਚ ਰਹਿੰਦੇ ਨੇ, ਇਹ ਬਸ ਸਵੀਕਾਰਯੋਗ ਨਹੀਂ ਹੈ। ਐਂਬਟੋਂਗ ਨੂੰ ਖੁਦ ਪਤਾ ਹੈ ਕਿ ਐਡਮਿੰਟਨ 'ਚ ਘੱਟ ਬਜਟ ਵਿੱਚ ਢੁਕਵੀਂ ਰਿਹਾਇਸ਼ ਲੱਭਣਾ ਕਿੰਨਾ ਔਖਾ ਹੈ। ਉਸ ਨੂੰ ਕੈਂਪਸ ਦੇ ਨੇੜੇ ਇੱਕ ਹੋਰ ਸੁਰੱਖਿਅਤ, ਸਿਹਤਮੰਦ ਅਪਾਰਟਮੈਂਟ ਵਿੱਚ ਅਪਗ੍ਰੇਡ ਕਰਨ ਤੋਂ ਪਹਿਲਾਂ ਕਾਕਰੋਚਾਂ ਅਤੇ ਲੀਕਾਂ ਨਾਲ ਭਰੇ ਇੱਕ ਅਪਾਰਟਮੈਂਟ ਨੂੰ ਸਾਂਝਾ ਕਰਨਾ ਚੇਤੇ ਆਇਆ, ਪਰ ਉਹ ਕਿਰਾਏ ਦਾ ਭੁਗਤਾਨ ਕਰਨ ਦੇ ਯੋਗ ਹੋਣ ਲਈ ਪੂਰਾ ਸਮਾਂ ਕੰਮ ਕਰਦਾ ਰਿਹਾ। ਐਂਬਟੋਂਗ ਨੇ ਕਿਹਾ ਹੈ ਕਿ ਤੁਸੀਂ ਆਪਣੇ ਅਕਾਦਮਿਕ ਕੰਮਾਂ ਲਈ ਆਪਣਾ ਸਮਾਂ ਕੁਰਬਾਨ ਕਰ ਰਹੇ ਹੋ। ਰਹਿਣ ਲਈ ਜਗ੍ਹਾ ਹੋਣਾ ਕੋਈ ਸਨਮਾਨ ਨਹੀਂ ਹੈ, ਇਹ ਇੱਕ ਪੂਰਨ ਲੋੜ ਹੈ। ਰੈਂਟਲਸ ਡਾਟ ਸੀ ਏ ਦੇ ਅਨੁਸਾਰ ਇਸ ਫਰਵਰੀ ਤੱਕ ਐਡਮਿੰਟਨ ਵਿੱਚ ਇੱਕ ਬੈੱਡਰੂਮ ਲਈ ਔਸਤ ਮਾਸਿਕ ਕਿਰਾਇਆ ਚੌਦਾਂ ਸੌ ਉਨਾਸੀ ਡਾਲਰ ਤੱਕ ਵਧ ਗਿਆ ਹੈ। ਇਹ ਸਰਵੇਖਣ ਕੀਤੇ ਗਏ ਅੱਸੀ ਫੀਸਦੀ ਮੈਕ ਇਵਾਨ ਵਿਦਿਆਰਥੀਆਂ ਦੁਆਰਾ ਦੱਸੇ ਗਏ ਵੱਧ ਤੋਂ ਵੱਧ ਕਿਰਾਏ ਤੋਂ ਲਗਭਗ ਦੁੱਗਣਾ ਹੈ।
ਜੋ ਕਿ ਉਹ ਪ੍ਰਤੀ ਮਹੀਨਾ ਸਾਢੇ ਸੱਤ ਸੌ ਡਾਲਰ ਹੈ। ਇਥੋਂ ਤੱਕ ਕਿ ਮੈਕਇਵਾਨ ਦਾ ਇੱਕੋ ਇੱਕ ਵਿਦਿਆਰਥੀ ਨਿਵਾਸ, ਜਿਸ ਦੀ ਉਡੀਕ ਸੂਚੀ ਹੈ, ਜ਼ਿਆਦਾਤਰ ਸਰਵੇਖਣ ਕੀਤੇ ਵਿਦਿਆਰਥੀਆਂ ਦੀ ਪਹੁੰਚ ਤੋਂ ਬਾਹਰ ਹੈ, ਜਿਨ੍ਹਾਂ ਦਾ ਕਿਰਾਇਆ ਸੱਤ ਸੌ ਡਾਲਰ ਅਤੇ ਗਿਆਰਾਂ ਸੌ ਪੰਜਾਹ ਡਾਲਰ ਪਰ ਮੰਥ ਦੇ ਵਿਚਾਲੇ ਹੈ। ਮੈਕਇਵਾਨ ਇਕੱਲਾ ਸਕੂਲ ਨਹੀਂ ਹੈ ਜੋ ਕਾਰਵਾਈ ਕਰ ਰਿਹਾ ਹੈ। ਐਡਮਿੰਟਨ ਦੀ ਕੌਨਕੋਰਡੀਆ ਯੂਨੀਵਰਸਿਟੀ ਆਪਣੇ ਮੌਜੂਦਾ ਗਿਆਰਾਂ ਦਸ਼ਮਲਵ ਨੌਂ ਮਿਲੀਅਨ ਡਾਲਰ ਪੂੰਜੀ ਬਜਟ ਦਾ ਤਿੰਨ ਚੌਥਾਈ ਹਿੱਸਾ ਤਿਹੱਤਰਵੀਂ ਸਟਰੀਟ ਅਤੇ ਇੱਕ ਸੌ ਬਾਰ੍ਹਵੀਂ ਐਵਨਿਊ ਤੇ ਕੈਂਪਸ ਵਿੱਚ ਨਵੇਂ ਰਿਹਾਇਸ਼ੀ ਢਾਂਚੇ ਨੂੰ ਵਿਕਸਿਤ ਕਰਨ ਲਈ ਖਰਚ ਕਰ ਰਹੀ ਹੈ। ਯੂਨੀਵਰਸਿਟੀ ਦੇ ਬੁਲਾਰੇ ਜ਼ੈਕਰੀ ਫਲਿਨ ਨੇ ਇੱਕ ਈਮੇਲ 'ਚ ਲਿਖਿਆ ਹੈ ਕਿ ਦੋ ਸੌ ਬਿਸਤਰਿਆਂ ਵਾਲਾ ਇਹ ਨਿਵਾਸ ਮੌਜੂਦਾ ਵਸਤੂ ਸੂਚੀ ਨੂੰ ਤਿੰਨ ਗੁਣਾ ਕਰ ਦੇਵੇਗਾ, ਜਿੱਥੇ ਮੰਗ ਲਗਾਤਾਰ ਸਮਰੱਥਾ ਤੋਂ ਵੱਧ ਜਾਂਦੀ ਹੈ। ਲੰਮੇ ਸਮੇਂ ਦੇ ਟਿਕਾਊ ਦਾਖਲੇ ਦੇ ਵਾਧੇ ਨੂੰ ਸਮਰਥਨ ਦੇਣ ਵਿੱਚ ਕਿਫਾਇਤੀ ਵਿਦਿਆਰਥੀ ਰਿਹਾਇਸ਼ ਦੀ ਮਹੱਤਤਾ ਨੂੰ ਪਛਾਣਦਿਆਂ ਹੋਇਆਂ ਸੀ ਯੂ ਈ ਦੇ ਪ੍ਰਸ਼ਾਸਨ ਅਤੇ ਬੋਰਡ ਆਫ ਗਵਰਨਰਸ ਨੇ ਵਿਸਥਾਰ ਨੂੰ ਤਰਜੀਹ ਦਿੱਤੀ ਹੈ। ਕੌਨਕੋਰਡੀਆ ਦੇ ਵਿਦਿਆਰਥੀਆਂ ਲਈ ਆਉਣ ਦੀ ਸੰਭਾਵਿਤ ਮਿਤੀ ਜਨਵਰੀ ਦੋ ਹਜ਼ਾਰ ਸਤਾਈ ਹੈ। ਇਸ ਦੇ ਉਲਟ ਮੈਕਵਾਨ ਅਗਲੇ ਪੰਜ ਸਾਲਾਂ 'ਚ ਵੀਹ ਹਜ਼ਾਰ ਤੋਂ ਤੀਹ ਹਜ਼ਾਰ ਵਿਦਿਆਰਥੀਆਂ ਦੇ ਵਧਣ ਦੀ ਉਮੀਦ ਦੇ ਬਾਵਜੂਦ ਮਕਾਨ ਮਾਲਕ ਦੀਆਂ ਜ਼ਿੰਮੇਵਾਰੀਆਂ ਤੋਂ ਦੂਰ ਜਾ ਰਿਹਾ ਹੈ। ਮੈਕਵਾਨ ਯੂਨੀਵਰਸਿਟੀ ਦੀ ਪ੍ਰਧਾਨ ਐਨਟ ਟ੍ਰਿੰਬੀ ਨੇ ਕਿਹਾ ਹੈ ਕਿ ਮੈਕਵਾਨ ਡਿਵੈਲਪਰਾਂ ਨਾਲ ਲਗਾਤਾਰ ਗੱਲਬਾਤ ਕਰ ਰਿਹਾ ਹੈ ਤੇ ਅਗਲੇ ਕੁਝ ਸਾਲਾਂ 'ਚ ਸ਼ੁਰੂ ਕੀਤਾ ਜਾਣ ਵਾਲਾ ਹਰੇਕ ਪ੍ਰੋਜੈਕਟ ਭਾਈਵਾਲ, ਇਮਾਰਤ, ਯੂਨਿਟਾਂ ਦੀ ਗਿਣਤੀ ਤੇ ਸਮਾਂ ਸੀਮਾ ਦੇ ਮਾਮਲੇ 'ਚ ਕਾਫੀ ਵੱਖਰਾ ਵਿਖਾਈ ਦੇ ਸਕਦਾ ਹੈ। ਟ੍ਰਿੰਬੀ ਨੇ ਕਿਹਾ ਹੈ, ਜੋ ਵੀ ਵਿਕਾਸ ਹੋਵੇਗਾ ਉਹ ਵਿਦਿਆਰਥੀਆਂ ਦੀਆਂ ਜ਼ਰੂਰਤਾਂ ਦੇ ਨਾਲ ਵਧੇਰੇ ਮੇਲ ਖਾਂਦਾ ਹੋਵੇਗਾ। ਸਾਡੀ ਸੰਸਥਾ ਤੇ ਹੋਰ ਸੰਸਥਾਵਾਂ ਦੋਵਾਂ ਤੋਂ ਵਿਕਾਸ ਦੀ ਮੰਗ ਦੇ ਨਾਲ ਵਧੇਰੇ ਕਦਮ ਦਰ ਕਦਮ ਇਹ ਸਭ ਕੀਤਾ ਜਾਵੇਗਾ। ਟ੍ਰਿੰਬੀ ਨੇ ਅੱਗੇ ਆਖਿਆ ਕਿ ਮੈਕਵਾਨ ਦਾ ਸਾਲ ਭਰ ਸਿੱਖਣ ਦਾ ਸਮੈਸ਼ ਦ ਕੈਲੰਡਰ ਤਰੀਕਾ ਡਿਵੈਲਪਰਾਂ ਨੂੰ ਵੀ ਆਕਰਸ਼ਿਤ ਕਰਦਾ ਹੈ, ਜਿਨ੍ਹਾਂ ਨੂੰ ਹੁਣ ਗਰਮੀਆਂ ਦੇ ਮਹੀਨਿਆਂ ਵਿੱਚ ਵਿਦਿਆਰਥੀ ਕਿਰਾਏਦਾਰਾਂ ਦੇ ਗਾਇਬ ਹੋਣ ਬਾਰੇ ਚਿੰਤਾ ਕਰਨ ਦੀ ਲੋੜ ਨਹੀਂ ਹੈ। ਨਵੰਬਰ ਵਿੱਚ ਓ ਈ ਜੀ ਇੰਕ ਅਤੇ ਮੈਕਵਾਨ ਨੇ ਵਿਦਿਆਰਥੀਆਂ ਲਈ ਰਿਹਾਇਸ਼ ਸਣੇ ਮੌਕੇ ਪੈਦਾ ਕਰਨ ਲਈ ਇੱਕ ਸਮਝੌਤੇ ਪੱਤਰ ਤੇ ਦਸਤਖਤ ਕੀਤੇ ਨੇ। ਓ ਈ ਜੀ ਦੇ ਵਿਦੇਸ਼ ਮਾਮਲਿਆਂ ਦੇ ਕਾਰਜਕਾਰੀ ਉਪ ਪ੍ਰਧਾਨ ਟਿਮ ਸ਼ਿਪਟਨ ਨੇ ਇੱਕ ਈਮੇਲ ਦੇ ਵਿੱਚ ਲਿਖਿਆ ਹੈ ਕਿ ਅਸੀਂ ਵਿਦਿਆਰਥੀਆਂ ਦੀ ਰਿਹਾਇਸ਼ ਨੂੰ ਆਪਣੇ ਸ਼ਹਿਰੀ ਪਿੰਡ ਦੇ ਵਿਕਾਸ ਲਈ ਇੱਕ ਵਿਹਾਰਕ ਅਤੇ ਲੋੜੀਂਦੇ ਵਿਕਲਪ ਵਜੋਂ ਵੇਖਦੇ ਹਾਂ। ਉਹਨਾਂ ਨੇ ਇੱਕ ਜੀਵੰਤ, ਸੁਰੱਖਿਅਤ ਸ਼ਹਿਰ ਸਣੇ ਆਪਸੀ ਟੀਚਿਆਂ ਵੱਲ ਇਸ਼ਾਰਾ ਕਰਦਿਆਂ ਹੋਇਆਂ ਇਹ ਬਿਆਨ ਦਿੱਤਾ ਹੈ। ਉਹ ਕਹਿੰਦੇ ਨੇ ਕਿ ਸਾਲਾਂ ਤੋਂ ਅਸੀਂ ਸਾਂਝੀਆਂ ਪਹਿਲਕਦਮੀਆਂ ਰਾਹੀਂ ਮੈਕਵਾਨ ਨਾਲ ਇੱਕ ਕੁਦਰਤੀ ਸੰਬੰਧ ਬਣਾਇਆ ਹੈ ਅਤੇ ਹੁਣ ਉਸ ਸੰਬੰਧ ਨੂੰ ਵਧਾਉਣ ਦਾ ਇਹ ਆਦਰਸ਼ ਸਮਾਂ ਜਾਪਦਾ ਹੈ, ਕਿਉਂਕਿ ਸਾਡੇ ਸ਼ਹਿਰ ਨੂੰ ਆਬਾਦੀ ਵਾਧੇ ਨੂੰ ਪੂਰਾ ਕਰਨ ਲਈ ਸਹੀ ਰਿਹਾਇਸ਼ੀ ਆਪਸ਼ਨਸ ਦੀ ਸਖਤ ਲੋੜ ਹੈ। ਸ਼ਹਿਰ ਨੇ ਆਖਿਆ ਹੈ ਕਿ ਸਰਵੇਖਣ ਦੇ ਨਤੀਜੇ ਐਡਮਿੰਟਨ ਸਟੂਡੈਂਟਸ ਐਸੋਸੀਏਸ਼ਨ ਨਾਲ ਭਵਿੱਖ 'ਚ ਵਿਦਿਆਰਥੀ ਰਿਹਾਇਸ਼ ਰਣਨੀਤੀ ਵਿਕਸਿਤ ਕਰਨ ਲਈ ਕੀਤੇ ਜਾਣ ਵਾਲੇ ਕੰਮ ਨੂੰ ਸੂਚਿਤ ਕਰਨਗੇ। ਐਂਬੂਟੋਂਗ ਨੇ ਕਿਹਾ ਕਿ ਇਸ ਵੇਲੇ ਅਸੀਂ ਅਜੇ ਵੀ ਕੈਚ ਅਪ ਖੇਡ ਰਹੇ ਹਾਂ ਅਤੇ ਬਹੁਤ ਸਾਰਾ ਕੰਮ ਕਰਨ ਦੀ ਲੋੜ ਹੈ, ਪਰ ਮੈਂ ਪਹਿਲਾ ਕਦਮ ਦੇਖ ਕੇ ਖੁਸ਼ ਹੋ ਰਿਹਾ ਹਾਂ।
ਬੀਤੇ ਸ਼ੁੱਕਰਵਾਰ Canada ਦੇ ਨਵੇਂ ਪ੍ਰਧਾਨ ਮੰਤਰੀ Mark carney ਨੇ ਹਲਫ ਲਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਨਵੀਂ ਕੈਬਨਿਟ ਦਾ ਵੀ ਵਿਸਥਾਰ ਕੀਤਾ ਸੀ। ਉਹਨਾਂ ਕਿਹਾ ਸੀ ਕਿ ਟੈਰਿਫ ਦੇ ਮਾਮਲੇ ਵਿੱਚ ਟਰੰਪ ਦਾ ਡਟ ਕੇ ਸਾਹਮਣਾ ਕਰਨਗੇ ਤੇ ਨਾ ਹੀ Canada ਅਮਰੀਕਾ ਦੇ ਇਕਵੰਜਵੇਂ ਸੂਬੇ ਵਜੋਂ ਸਾਹਮਣੇ ਆਵੇਗਾ। ਤੇ ਹੁਣ ਟਰੰਪ ਦੇ ਨਾਲ ਨਜਿੱਠਣ ਦੀ ਤਿਆਰੀ Mark carney ਨੇ ਕਰ ਲਈ ਹੈ। ਕੈਨੇਡੀਅਨ ਪੀਐਮ ਯੂਰਪ ਦੀ ਯਾਤਰਾ ਤੇ ਨਿਕਲੇ ਹੋਏ ਨੇ ਤੇ ਉਹਨਾਂ ਨੇ ਇਮੈਨੂਅਲ ਮੈਕਰੋਨ ਦੇ ਨਾਲ ਮੁਲਾਕਾਤ ਕੀਤੀ ਹੈ। Canada ਦੇ ਨਵੇਂ ਪ੍ਰਧਾਨ ਮੰਤਰੀ Mark carney ਅੱਜ ਪੈਰਿਸ ਤੇ ਲੰਡਨ ਦਾ ਦੌਰਾ ਕਰਨ ਵਾਸਤੇ ਜਾ ਰਹੇ ਨੇ, ਜੋ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ Canada ਦੀ ਪ੍ਰਭੂਸੱਤਾ ਤੇ ਆਰਥਿਕਤਾ ਤੇ ਹਮਲਿਆਂ ਨਾਲ ਨਜਿੱਠਣ ਲਈ ਗੱਠਜੋੜ ਦੀ ਮੰਗ ਕਰ ਸਕਣ। ਕਾਰਨੀ ਜਾਣਬੁੱਝ ਕੇ Canada ਦੇ ਸ਼ੁਰੂਆਤੀ ਹੋਂਦ ਨੂੰ ਆਕਾਰ ਦੇਣ ਵਾਲੇ ਦੋਵਾਂ ਦੇਸ਼ਾਂ ਦੀਆਂ ਰਾਜਧਾਨੀਆਂ ਦੀ ਆਪਣੀ ਪਹਿਲੀ ਵਿਦੇਸ਼ੀ ਯਾਤਰਾ ਕਰ ਰਹੇ ਨੇ। ਬੀਤੇ ਹਫ਼ਤੇ ਸ਼ੁੱਕਰਵਾਰ ਨੂੰ ਆਪਣੇ ਸਹੁੰ ਚੁੱਕ ਸਮਾਰੋਹ 'ਚ ਕਾਰਨੀ ਨੇ ਦੱਸਿਆ ਸੀ ਕਿ ਦੇਸ਼ ਤਿੰਨ ਲੋਕਾਂ, ਫ੍ਰੈਂਚ, ਅੰਗਰੇਜ਼ੀ ਅਤੇ ਆਦੀਵਾਸੀ ਲੋਕਾਂ ਦੇ ਆਧਾਰ ਤੇ ਬਣਿਆ ਸੀ ਤੇ ਕਿਹਾ ਕਿ Canada ਮੂਲ ਰੂਪ ਵਿੱਚ ਅਮਰੀਕਾ ਤੋਂ ਵੱਖਰਾ ਹੈ ਤੇ ਕਦੇ ਵੀ ਕਿਸੇ ਵੀ ਰੂਪ ਜਾਂ ਆਕਾਰ 'ਚ ਸੰਯੁਕਤ ਰਾਜ ਅਮਰੀਕਾ ਦਾ ਹਿੱਸਾ ਨਹੀਂ ਹੋਵੇਗਾ। ਇੱਕ ਸੀਨੀਅਰ ਸਰਕਾਰੀ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਕਾਰਨੀ ਦੀ ਯਾਤਰਾ ਦਾ ਉਦੇਸ਼ Canada ਦੇ ਦੋ ਸੰਸਥਾਪਕ ਦੇਸ਼ਾਂ ਨਾਲ ਸਾਂਝੇਦਾਰੀ ਨੂੰ ਦੁੱਗਣਾ ਕਰਨਾ ਹੈ। ਅਧਿਕਾਰੀ ਨੇ ਕਿਹਾ ਹੈ ਕਿ Canada ਸੰਯੁਕਤ ਰਾਜ ਅਮਰੀਕਾ ਦਾ ਇੱਕ ਚੰਗਾ ਦੋਸਤ ਹੈ, ਪਰ ਅਸੀਂ ਸਾਰੇ ਜਾਣਦੇ ਹਾਂ ਕਿ ਹੁਣ ਕੀ ਹੋ ਰਿਹਾ ਹੈ। ਟੋਰਾਂਟੋ ਯੂਨੀਵਰਸਿਟੀ ਦੇ ਪ੍ਰੋਫੈਸਰ ਐਮਰੀਟਸ ਨੈਲਸਨ ਵਾਈਜ਼ਮੈਨ ਨੇ ਕਿਹਾ ਹੈ ਕਿ ਟਰੰਪ ਫੈਕਟਰ ਯਾਤਰਾ ਦਾ ਕਾਰਨ ਹੈ। ਟਰੰਪ ਫੈਕਟਰ ਉਹਨਾਂ ਸਾਰੀਆਂ ਚੀਜ਼ਾਂ ਨਾਲੋਂ ਕਿਤੇ ਮਹੱਤਵਪੂਰਨ ਹੈ ਜਿਸ ਨਾਲ ਕਾਰਨੀ ਨੇ ਨਜਿੱਠਣਾ ਹੈ। ਪ੍ਰਧਾਨ ਮੰਤਰੀ ਅਤੇ Canada ਦੀ ਨਵੀਂ ਸਰਕਾਰ ਇਸ ਸਮੇਂ ਸਭ ਤੋਂ ਮਹੱਤਵਪੂਰਨ ਚੀਜ਼ਾਂ ਤੇ ਕੇਂਦਰਿਤ ਹੈ। ਵਧੇਰੇ ਉੱਚ ਤਨਖਾਹ ਵਾਲੀਆਂ ਨੌਕਰੀਆਂ ਪੈਦਾ ਕਰਨਾ, ਭਰੋਸੇਯੋਗ ਭਾਈਵਾਲਾਂ ਨਾਲ ਨਵੇਂ ਵਪਾਰਕ ਸੰਬੰਧ ਬਣਾਉਣਾ ਤੇ Canada ਨੂੰ ਹੋਰ ਸੁਰੱਖਿਅਤ ਬਣਾਉਣਾ। ਇਸ ਲਈ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਹੈ ਕਿ ਉਹ ਸੋਲਾਂ ਤੋਂ ਅਠਾਰਾਂ ਮਾਰਚ ਦੋ ਹਜ਼ਾਰ ਪੱਚੀ ਤੱਕ Paris, France, London, United Kingdom ਅਤੇ ਇਕਲੋਟ ਨੁਨਾਵੁਤ ਦੀ ਯਾਤਰਾ ਕਰਨਗੇ ਤਾਂ ਜੋ ਸਾਡੀਆਂ ਦੋ ਸਭ ਤੋਂ ਨਜ਼ਦੀਕੀ ਤੇ ਸਭ ਤੋਂ ਲੰਬੇ ਸਮੇਂ ਤੋਂ ਚੱਲ ਰਹੀਆਂ ਆਰਥਿਕ ਅਤੇ ਸੁਰੱਖਿਆ ਭਾਈਵਾਲਾਂ ਨੂੰ ਮਜ਼ਬੂਤ ਕੀਤਾ ਜਾ ਸਕੇ ਅਤੇ Canada ਦੀ ਆਰਥਿਕ ਸੁਰੱਖਿਆ ਅਤੇ ਪ੍ਰਭੂਸੱਤਾ ਦੀ ਪੁਸ਼ਟੀ ਕੀਤੀ ਜਾ ਸਕੇ। ਪੈਰਿਸ 'ਚ ਪ੍ਰਧਾਨ ਮੰਤਰੀ ਕਾਰਨੀ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਨਾਲ ਗੱਲਬਾਤ ਕਰਨਗੇ। Canada ਯੂਰਪੀਅਨ ਯੂਨੀਅਨ ਵਿਆਪਕ ਆਰਥਿਕ ਅਤੇ ਵਪਾਰ ਸਮਝੌਤੇ ਦੀ ਨੀਂਹ ਦੇ ਨਾਲ ਨੇਤਾ ਮਜ਼ਬੂਤ ਆਰਥਿਕ, ਵਪਾਰਕ ਅਤੇ ਰੱਖਿਆ ਸੰਬੰਧਾਂ ਨੂੰ ਬਣਾਉਣ ਲਈ ਆਪਣੀ ਸਾਂਝੀ ਵਚਨਬੱਧਤਾ ਤੇ ਧਿਆਨ ਕੇਂਦਰਿਤ ਕਰਨਗੇ। ਪ੍ਰਧਾਨ ਮੰਤਰੀ ਕਾਰਨੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਨਵੀਨਤਾਕਾਰੀ ਅਤੇ ਆਰਥਿਕ ਸੰਭਾਵਨਾ ਨੂੰ ਸੁਰੱਖਿਅਤ ਤੇ ਜ਼ਿੰਮੇਵਾਰੀ ਨਾਲ ਜਾਰੀ ਕਰਨ ਲਈ Canada ਤੇ ਕੰਮ ਤੇ ਵੀ ਜ਼ੋਰ ਦੇਣਗੇ। ਲੰਡਨ 'ਚ ਪ੍ਰਧਾਨ ਮੰਤਰੀ ਕਾਰਨੀ ਯੂਨਾਈਟਿਡ ਕਿੰਗਡਮ ਦੇ ਪ੍ਰਧਾਨ ਮੰਤਰੀ ਸਰ ਕੀਰ ਸਟਾਰਮਰ ਨਾਲ ਮੁਲਾਕਾਤ ਕਰਨਗੇ। ਉਹਨਾਂ ਦੀ ਚਰਚਾ ਟਰਾਂਸ ਐਟਲਾਂਟਿਕ ਸੁਰੱਖਿਆ ਨੂੰ ਮਜ਼ਬੂਤ ਕਰਨ, ਏ ਆਈ ਸੈਕਟਰ ਨੂੰ ਵਧਾਉਣ ਅਤੇ Canada ਅਤੇ ਯੂਨਾਈਟਿਡ ਕਿੰਗਡਮ ਵਿਚਾਲੇ ਮਜ਼ਬੂਤ ਵਪਾਰਕ ਸੰਬੰਧਾਂ ਤੇ ਕੇਂਦਰਿਤ ਹੋਵੇਗੀ।
ਪ੍ਰਧਾਨ ਮੰਤਰੀ Canada ਯੂਨਾਈਟਿਡ ਕਿੰਗਡਮ ਵਪਾਰ ਨਿਰੰਤਰਤਾ ਸਮਝੌਤੇ ਅਤੇ ਟਰਾਂਸ ਪੈਸੀਫਿਕ ਭਾਈਵਾਲੀ ਲਈ ਵਿਆਪਕ ਅਤੇ ਪ੍ਰਗਤੀਸ਼ੀਲ ਸਮਝੌਤੇ ਰਾਹੀਂ ਦੁਵੱਲੇ ਵਪਾਰ ਨੂੰ ਡੂੰਘਾ ਕਰਨ ਦੇ ਤਰੀਕਿਆਂ ਦੀ ਪੜਚੋਲ ਕਰਨਗੇ। ਪ੍ਰਧਾਨ ਮੰਤਰੀ ਕਾਰਨੀ ਮਹਾਮਹਿਮ ਰਾਜਾ ਚਾਰਲਸ ਥ੍ਰੀ ਦੇ ਨਾਲ ਵੀ ਮੁਲਾਕਾਤ ਕਰਨਗੇ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਅਠਾਰਾਂ ਮਾਰਚ ਨੂੰ ਆਰਕਟਿਕ ਵਿੱਚ Canada ਦੀ ਪ੍ਰਭੂਸੱਤਾ ਨੂੰ ਮੁੜ ਦੁਹਰਾਉਣ ਲਈ ਇਕਾਲੂਟ ਨੂਨਾਵੂਤ ਦੀ ਯਾਤਰਾ ਕਰਨਗੇ। ਉਹ ਆਰਕਟਿਕ ਸਥਿਰਤਾ ਅਤੇ ਸੁਰੱਖਿਆ ਲਈ ਮਹੱਤਵਪੂਰਨ ਸਮੂਹ ਇੱਕ ਕੈਨੇਡੀਅਨ ਰੇਂਜਰਸ ਪੈਟਰੋਲ ਗਰੁੱਪ ਦੇ ਇਕਾਲੂਟ ਪੈਟਰੋਲ ਦੇ ਮੈਂਬਰਾਂ ਨਾਲ ਮੁਲਾਕਾਤ ਕਰਨਗੇ। ਪ੍ਰਧਾਨ ਮੰਤਰੀ ਕਾਰਨੀ ਆਰਕਟਿਕ ਅਤੇ ਉੱਤਰੀ ਭਾਈਚਾਰਿਆਂ ਦੀਆਂ ਵਿਕਸਿਤ ਹੋ ਰਹੀਆਂ ਜ਼ਰੂਰਤਾਂ ਅਤੇ ਤਰਜੀਹਾਂ ਬਾਰੇ ਹੋਰ ਜਾਣਨ ਲਈ ਨੂਨਾਵੂਤ ਦੇ ਪ੍ਰੀਮੀਅਰ ਪੀਜੇ ਅਕਿਗੋਕ ਨਾਲ ਵੀ ਮੁਲਾਕਾਤ ਕਰਨਗੇ। ਉਹ ਉੱਤਰ ਵਿੱਚ ਇੱਕ ਮਜ਼ਬੂਤ ਅਰਥ ਵਿਵਸਥਾ ਨੂੰ ਵਧਾਉਣ, ਇਸ ਦੀ ਪ੍ਰਭੂਸੱਤਾ ਅਤੇ ਸੁਰੱਖਿਆ ਨੂੰ ਮਜ਼ਬੂਤ ਕਰਨ ਅਤੇ ਦੇਸ਼ ਭਰ ਵਿੱਚ ਫਸਟ ਨੇਸ਼ਨਜ਼, ਇਨੂਇਟ ਅਤੇ ਮੈਟਿਸ ਨਾਲ ਸੁਲ੍ਹਾ ਸਫਾਈ ਨੂੰ ਅੱਗੇ ਵਧਾਉਣ ਲਈ Canada ਦੀ ਨਿਰੰਤਰ ਵਚਨਬੱਧਤਾ ਤੇ ਜ਼ੋਰ ਦੇਣ ਲਈ ਨਵੀਂ ਸਰਕਾਰ ਦੇ ਸਮਰਥਨ ਦੀ ਪੁਸ਼ਟੀ ਕਰਨਗੇ। ਜੈਸਪਰ ਦੇ ਵਿੱਚ ਜੰਗਲੀ ਅੱਗ ਦੇ ਕਹਿਰ ਨੇ ਬਹੁਤ ਕੁਝ ਤਬਾਹ ਕਰਕੇ ਰੱਖ ਦਿੱਤਾ ਤੇ ਹੁਣ ਜੈਸਪਰ ਦੇ ਕੁਝ ਵਸਨੀਕ ਕਦੇ ਵੀ ਪਿੱਛੇ ਨਹੀਂ ਹਟ ਸਕਦੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਘਰ, ਕਾਰੋਬਾਰ ਸਭ ਕੁਝ ਇੰਨੀ ਬੁਰੀ ਤਰ੍ਹਾਂ ਤਬਾਹ ਹੋ ਗਿਆ ਹੈ ਕਿ ਉਹ ਦੁਬਾਰਾ ਜੈਸਪਰ ਆਉਣ ਬਾਰੇ ਸੋਚ ਨਹੀਂ ਸਕਦੇ। ਬਹੁਤ ਸਾਰੇ ਵਿਸਥਾਪਿਤ ਨਿਵਾਸੀਆਂ ਨੂੰ ਹਜੇ ਵੀ ਰਿਹਾਇਸ਼ ਦੀ ਘਾਟ ਕਾਰਨ ਰਿਹਾਇਸ਼ ਦੀ ਅਨਿਸ਼ਚਿਤਤਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਹੁਤ ਸਾਰੇ ਲੋਕ ਦੂਜੇ ਸ਼ਹਿਰਾਂ ਦੇ ਵਿੱਚ ਵਸਣ ਵਾਸਤੇ ਮਜਬੂਰ ਹੋ ਗਏ ਨੇ। ਜੈਸਪਰ, ਅਲਬਾਮਾ ਵਿੱਚ ਭਿਆਨਕ ਜੰਗਲੀ ਅੱਗ ਲੱਗਣ ਤੋਂ ਛੇ ਮਹੀਨਿਆਂ ਤੋਂ ਵੱਧ ਸਮੇਂ ਬਾਅਦ ਬਹੁਤ ਸਾਰੇ ਵਸਨੀਕ ਹਜੇ ਵੀ ਆਪਣੇ ਘਰਾਂ ਨੂੰ ਵਾਪਸ ਜਾਣ ਲਈ ਸੰਘਰਸ਼ ਕਰ ਰਹੇ ਨੇ, ਤਬਾਹੀ ਕਾਰਨ ਵਧੇ ਹੋਏ ਰਿਹਾਇਸ਼ੀ ਸੰਕਟ ਦਾ ਸਾਹਮਣਾ ਕਰ ਰਹੇ ਨੇ। ਜਦਕਿ ਅੰਤਰਿਮ ਰਿਹਾਇਸ਼ੀ ਆਪਸ਼ਨ ਬਣਾਏ ਜਾ ਰਹੇ ਨੇ ਤੇ ਕੁਝ ਹੁਣ ਉਪਲਬਧ ਨੇ, ਬਹੁਤ ਸਾਰੇ ਵਿਸਥਾਪਿਤ ਨਿਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਹਜੇ ਤੱਕ ਕੋਈ ਸਥਾਈ ਹੱਲ ਨਹੀਂ ਮਿਲਿਆ। ਉਹਨਾਂ ਵਿੱਚੋਂ ਕੁਝ ਨਿਵਾਸੀਆਂ ਦਾ ਕਹਿਣਾ ਹੈ ਕਿ ਉਹ ਕਦੇ ਵੀ ਉਸ ਭਾਈਚਾਰੇ 'ਚ ਵਾਪਸ ਨਹੀਂ ਆ ਸਕਦੇ ਜਿਸ ਨੂੰ ਉਹ ਕਦੇ ਘਰ ਕਹਿੰਦੇ ਸੀ। ਜੰਗਲ ਦੀ ਅੱਗ ਲੱਗਣ ਤੋਂ ਪਹਿਲਾਂ ਜੈਸਪਰ ਪਹਿਲਾਂ ਹੀ ਰਿਹਾਇਸ਼ ਦੀ ਕਿੱਲਤ ਦਾ ਸਾਹਮਣਾ ਕਰ ਰਿਹਾ ਸੀ। ਭਾਈਚਾਰੇ 'ਚ ਸਾਲ ਭਰ ਲਗਭਗ ਪੰਜ ਹਜ਼ਾਰ ਨਿਵਾਸੀ ਸਨ, ਜਿਸ 'ਚ ਜ਼ੀਰੋ ਫੀਸਦੀ ਖਾਲੀ ਅਸਾਮੀਆਂ ਦੀ ਦਰ ਸੀ। ਨਗਰਪਾਲਿਕਾ ਨੇ ਕਿਹਾ ਹੈ ਕਿ ਜੈਸਪਰ ਹਰ ਸਾਲ ਲਗਭਗ ਬਾਰਾਂ ਹਜ਼ਾਰ ਮੌਸਮੀ ਸਟਾਫ ਦੀ ਮੇਜ਼ਬਾਨੀ ਕਰਦਾ ਹੈ। ਅੱਗ ਨੇ ਸਥਿਤੀ ਨੂੰ ਹੋਰ ਵੀ ਬਦਤਰ ਬਣਾ ਦਿੱਤਾ, ਕਸਬੇ ਦੇ ਇੱਕ ਤਿਹਾਈ ਹਿੱਸੇ ਨੂੰ ਤਬਾਹ ਕਰ ਦਿੱਤਾ। ਹੁਣ ਤੱਕ ਛੇ ਸੌ ਤੋਂ ਵੱਧ ਲੋਕਾਂ ਨੇ ਅੰਤਰਿਮ ਰਿਹਾਇਸ਼ ਲਈ ਅਰਜ਼ੀ ਦਿੱਤੀ ਹੈ, ਪਰ ਨਗਰਪਾਲਿਕਾ ਨੇ ਕਿਹਾ ਹੈ ਕਿ ਇਹ ਅੱਗ ਤੋਂ ਪ੍ਰਭਾਵਿਤ ਲੋਕਾਂ ਦਾ ਬਹੁਤ ਘੱਟ ਹਿੱਸਾ ਹੈ। ਜੈਸਪਰ ਨਗਰਪਾਲਿਕਾ ਦੇ ਬੁਲਾਰੇ ਕੈਰੋਲੀਨ ਹੋਮਸ ਨੇ ਕਿਹਾ ਹੈ ਕਿ ਅੱਗ ਲੱਗਣ ਤੋਂ ਬਾਅਦ ਨਗਰਪਾਲਿਕਾ ਨਿਵਾਸੀਆਂ ਨਾਲ ਸਰਵੇਖਣ ਕਰ ਰਹੀ ਹੈ, ਪਰ ਇਹ ਪੂਰੀ ਤਸਵੀਰ ਪ੍ਰਾਪਤ ਕਰਨਾ ਮੁਸ਼ਕਲ ਹੈ ਕਿ ਕਿੰਨੇ ਲੋਕ ਬੇਘਰ ਹੋਏ ਨੇ। ਕੁਝ ਲੋਕਾਂ ਨੇ ਜਾਂ ਤਾਂ ਅੰਤਰਿਮ ਰਿਹਾਇਸ਼ ਲਈ ਅਰਜ਼ੀ ਨਹੀਂ ਦਿੱਤੀ ਜਾਂ ਫਿਰ ਕਿਤੇ ਹੋਰ ਸਥਾਈ ਤੌਰ ਤੇ ਵਸਣ ਦੀ ਚੋਣ ਕੀਤੀ ਹੈ। ਨੈਂਸੀ ਐਡੀਸਨ ਸੈਂਤੀ ਸਾਲਾਂ ਤੋਂ ਜੈਸਪਰ ਦੇ ਵਿੱਚ ਰਹਿ ਰਹੀ ਹੈ। ਉਹ ਭਾਈਚਾਰਕ ਕੰਮਾਂ ਦੇ ਵਿੱਚ ਸਰਗਰਮ ਸੀ, ਖਾਸ ਕਰਕੇ ਸ਼ਰਨਾਰਥੀਆਂ ਦੀ ਮਦਦ ਕਰਨ ਵਿੱਚ। ਕੈਬਿਨ ਕ੍ਰੀਕ ਇਲਾਕੇ ਵਿੱਚ ਉਸ ਦਾ ਘਰ ਅੱਗ ਵਿੱਚ ਤਬਾਹ ਹੋ ਗਿਆ। ਜੈਸਪਰ ਵਿੱਚ ਡੂੰਘੀਆਂ ਜੜ੍ਹਾਂ ਹੋਣ ਦੇ ਬਾਵਜੂਦ ਐਡੀਸਨ ਅਤੇ ਉਸ ਦਾ ਪਤੀ Canada ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰਹਿ ਰਹੇ ਨੇ, ਜਿਸ ਵਿੱਚ ਵੈਨਕੂਵਰ, ਰੇਵਲਸਟੋਕ ਅਤੇ ਆਟਵਾ ਸ਼ਾਮਿਲ ਨੇ। ਉਹਨਾਂ ਨੂੰ ਹਾਲ ਹੀ 'ਚ ਪਤਾ ਲੱਗਾ ਹੈ ਕਿ ਉਹਨਾਂ ਦਾ ਦੁਬਾਰਾ ਬਣਾਇਆ ਗਿਆ ਘਰ ਜੂਨ ਦੋ ਹਜ਼ਾਰ ਸਤਾਈ ਤੱਕ ਪੂਰਾ ਨਹੀਂ ਹੋਵੇਗਾ।
ਉਹਨਾਂ ਕਿਹਾ ਕਿ ਭਾਵੇਂ ਉਹ ਵਾਪਸ ਆਉਣਾ ਪਸੰਦ ਕਰਨਗੇ, ਪਰ ਉਹਨਾਂ ਨੇ ਅੰਤਰਿਮ ਰਿਹਾਇਸ਼ ਲਈ ਅਰਜ਼ੀ ਨਾ ਦੇਣ ਦਾ ਫੈਸਲਾ ਕੀਤਾ ਹੈ ਕਿਉਂਕਿ ਉਹ ਹੋਰ ਲੋੜਵੰਦਾਂ ਲਈ ਜਗ੍ਹਾ ਛੱਡਣਾ ਚਾਹੁੰਦੇ ਨੇ। ਇਹ ਆਸਾਨ ਨਹੀਂ ਹੈ। ਉਹਨਾਂ ਕਿਹਾ ਕਿ ਸਾਨੂੰ ਤੁਰਨਾ ਪਵੇਗਾ ਤੇ ਧੁੱਪ 'ਚ ਬਾਹਰ ਨਿਕਲਣਾ ਪਵੇਗਾ ਤੇ ਸਾਹ ਲੈਣਾ ਪਵੇਗਾ ਤੇ ਆਪਣੇ ਆਪ ਨੂੰ ਯਾਦ ਦਿਵਾਉਣਾ ਪਵੇਗਾ, ਅਸੀਂ ਠੀਕ ਹੋ ਜਾਵਾਂਗੇ। ਐਡਸਨ ਨੇ ਕਿਹਾ, ਕਾਸ਼ ਮੈਨੂੰ ਯੋਜਨਾ ਦਾ ਪਤਾ ਹੁੰਦਾ, ਪਰ ਸਾਨੂੰ ਇੱਕ ਯੋਜਨਾ ਬਣਾਉਣੀ ਪੈਣੀ ਹੈ। ਉਸ ਨੂੰ ਉਮੀਦ ਹੈ ਕਿ ਵਿਅਸਤ ਸੈਰ ਸਪਾਟਾ ਸੀਜ਼ਨ ਤੋਂ ਬਾਅਦ ਕਿਰਾਏ ਦੇ ਹੋਰ ਆਪਸ਼ਨਸ ਖੁੱਲ੍ਹਣਗੇ, ਪਰ ਉਹ ਮੰਨਦੇ ਨੇ ਕਿ ਬਹੁਤ ਸਾਰਾ ਪੁਨਰ ਨਿਰਮਾਣ ਕੀਤਾ ਜਾਣਾ ਬਾਕੀ ਹੈ। ਜਿਸ ਚਰਚ ਵਿੱਚ ਉਸਨੇ ਸਵੈ ਇੱਛਾ ਨਾਲ ਕੰਮ ਕੀਤਾ ਸੀ, ਉਹ ਸੜ ਗਿਆ ਸੀ। ਉਸ ਨੂੰ ਹਜੇ ਤੱਕ ਮਲਬੇ ਤੋਂ ਸਾਫ਼ ਨਹੀਂ ਕੀਤਾ ਗਿਆ। ਯੂਕਰੇਨ 'ਚ ਜੰਗ ਤੋਂ ਭੱਜਣ ਤੋਂ ਬਾਅਦ ਐਲੀਓਨਾ ਸਿਵਾਸਤਿਆਨੋਵਾ ਜੈਸਪਰ ਚਲੀ ਗਈ ਅਤੇ ਹੁਣ ਗ੍ਰੈਂਡ ਪ੍ਰੇਰੀ 'ਚ ਰਹਿੰਦੀ ਹੈ। ਜੰਗਲ ਦੀ ਅੱਗ ਤੋਂ ਬਾਅਦ ਜਦੋਂ ਉਸਨੇ ਕਿਰਾਏ ਤੇ ਲਿਆ ਹੋਇਆ ਅਪਾਰਟਮੈਂਟ ਤੇ ਉਸਦੀ ਡੇਲੀ ਜਿੱਥੇ ਉਹ ਕੰਮ ਕਰਦੀ ਸੀ ਦੋਵੇਂ ਤਬਾਹ ਹੋ ਗਏ, ਤਾਂ ਉਸਨੇ ਭਾਈਚਾਰੇ ਨੂੰ ਖਾਲੀ ਕਰਵਾ ਦਿੱਤਾ। ਹਾਲਾਂਕਿ ਉਹ ਅੰਤਰਿਮ ਰਿਹਾਇਸ਼ ਲਈ ਸੂਚੀ ਦੇ ਵਿੱਚ ਸੀ। ਉਹਨੇ ਆਖਿਆ ਕਿ ਜੈਸਪਰ ਦੇ ਵਿੱਚ ਰੁਜ਼ਗਾਰ ਦੇ ਮੌਕਿਆਂ ਦੀ ਘਾਟ ਕਾਰਨ ਉਸ ਦੇ ਲਈ ਵਾਪਸ ਜਾਣਾ ਮੁਸ਼ਕਲ ਹੋ ਗਿਆ ਹੈ, ਪਰ ਹੁਣ ਜੈਸਪਰ ਜਾਣਾ ਵੀ ਉਸ ਦੇ ਲਈ ਭਾਵਨਾਤਮਕ ਤੌਰ ਤੇ ਮੁਸ਼ਕਲ ਹੈ। ਸੇਵਾਸਤੀਆਨੋਵਾ ਨੇ ਕਿਹਾ ਕਿ ਇਹ ਇੱਕ ਚਮਤਕਾਰੀ ਜਗ੍ਹਾ ਸੀ। ਉੱਥੇ ਛੁੱਟੀਆਂ ਮਨਾਉਣ ਨਹੀਂ ਜਾ ਸਕਦੀ ਸੀ ਕਿਉਂਕਿ ਆਪਣੇ ਦੋਸਤਾਂ ਨੂੰ ਮਿਲ ਨਹੀਂ ਸਕਦੀ, ਕਿਉਂਕਿ ਹੁਣ ਉਹਦਾ ਇੱਥੇ ਦਿਲ ਨਹੀਂ ਲੱਗਦਾ। ਜਿਹੜੇ ਲੋਕ ਹਜੇ ਵੀ ਵਾਪਸ ਆਉਣ ਦੀ ਉਮੀਦ ਕਰ ਰਹੇ ਨੇ, ਉਹਨਾਂ ਲਈ ਟ੍ਰੇਲਰਾਂ ਵਾਲੇ ਇੱਕ ਅਸਥਾਈ ਇਲਾਕੇ ਦੇ ਰੂਪ ਵਿੱਚ ਅੰਤਰਿਮ ਰਿਹਾਇਸ਼ ਸਥਾਪਿਤ ਕੀਤੀ ਗਈ ਹੈ। ਹਾਲਾਂਕਿ ਯੂਨਿਟਾਂ ਲਈ ਤਰਜੀਹ ਜ਼ਰੂਰੀ ਕਰਮਚਾਰੀਆਂ ਨੂੰ ਦਿੱਤੀ ਜਾਂਦੀ ਹੈ, ਜਿਸ 'ਚ ਜਨਤਕ ਸੁਰੱਖਿਆ, ਸਿਹਤ ਸੰਭਾਲ, ਸਿੱਖਿਆ, ਬੁਨਿਆਦੀ ਢਾਂਚੇ ਤੇ ਸਰਕਾਰੀ ਸੇਵਾਵਾਂ 'ਚ ਭੂਮਿਕਾ ਸ਼ਾਮਿਲ ਹੈ। ਸੂਬੇ ਨੇ ਛੋਟੇ ਘਰ ਪ੍ਰਦਾਨ ਕਰਨ ਦਾ ਵਾਅਦਾ ਕੀਤਾ ਹੈ, ਜਿਨ੍ਹਾਂ 'ਚੋਂ ਕੁਝ ਨੇੜਲੇ ਹਿੰਟਨ 'ਚ ਸਥਿਤ ਹੋਣਗੇ, ਪਰ ਉਹ ਯੂਨਿਟ ਇਸ ਬਸੰਤ ਦੇ ਅੰਤ ਤੱਕ ਤਿਆਰ ਨਹੀਂ ਹੋਣਗੇ ਅਤੇ ਉਹ ਸਿਰਫ ਸੀਮਿਤ ਮਾਤਰਾ 'ਚ ਜਗ੍ਹਾ ਹੀ ਜੋੜਨਗੇ। ਗਰਮੀਆਂ ਦੇ ਨੇੜੇ ਆਉਣ ਦੇ ਨਾਲ ਸਥਿਤੀ ਹੋਰ ਵੀ ਗੁੰਝਲਦਾਰ ਹੋ ਸਕਦੀ ਹੈ, ਕਿਉਂਕਿ ਜੈਸਪਰ ਦੀ ਆਬਾਦੀ ਗਰਮੀਆਂ ਦੇ ਮਹੀਨਿਆਂ ਦੌਰਾਨ ਮੌਸਮੀ ਕਾਮਿਆਂ ਦੀ ਆਮਦ ਕਾਰਨ ਵੱਧ ਜਾਂਦੀ ਹੈ। ਬਹੁਤ ਸਾਰੇ ਕਾਮੇ ਰਿਹਾਇਸ਼ ਲੱਭਣ ਲਈ ਥੋੜ੍ਹੇ ਸਮੇਂ ਦੇ ਕਿਰਾਏ ਤੇ ਨਿਰਭਰ ਕਰਦੇ ਨੇ, ਜਿਵੇਂ ਕਿ ਹੋਟਲਸ ਅਤੇ ਨਿੱਜੀ ਰਿਹਾਇਸ਼ਾਂ ਵਿੱਚ, ਪਰ ਵਿਅਸਤ ਸੀਜ਼ਨ ਲਈ ਸੈਲਾਨੀਆਂ ਦੇ ਵਾਪਸ ਆਉਣ ਨਾਲ ਉਹਨਾਂ ਵਿਕਲਪਾਂ ਦੀ ਘਾਟ ਹੋ ਜਾਵੇਗੀ। ਕੁਝ ਲੋਕਾਂ ਲਈ ਵਾਪਸ ਆਉਣ ਦੀ ਮੁਸ਼ਕਲ ਬਹੁਤ ਜ਼ਿਆਦਾ ਹੋ ਗਈ ਹੈ ਤੇ ਉਹਨਾਂ ਨੇ ਕਿਤੇ ਹੋਰ ਜਾਣ ਦੀ ਚੋਣ ਕਰ ਲਈ ਹੈ। ਕੰਜ਼ਰਵੇਟਿਵ Mark carney ਨੂੰ ਆਪਣੇ ਵਿੱਤੀ ਹਿੱਤਾਂ ਦਾ ਖੁਲਾਸਾ ਕਰਨ ਦੀ ਮੰਗ ਕਰ ਰਹੇ ਨੇ। ਪਾਰਲੀਮੈਂਟ ਹਿੱਲ ਤੇ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਨੈਤਿਕਤਾ ਅਤੇ ਜਵਾਬਦੇਹ ਸਰਕਾਰ ਲਈ ਕੰਜ਼ਰਵੇਟਿਵ ਸ਼ੈਡੋ ਮੰਤਰੀ ਮਾਈਕਲ ਬੈਰੇਟ ਨੇ ਪ੍ਰਧਾਨ ਮੰਤਰੀ Mark carney ਨੂੰ ਆਪਣੇ ਵਿੱਤੀ ਹਿੱਤਾਂ ਦਾ ਖੁਲਾਸਾ ਕਰਨ ਲਈ ਆਪਣੇ ਆਪ ਕਾਲ ਵਾਸਤੇ ਆਖਿਆ। ਪ੍ਰਧਾਨ ਮੰਤਰੀ ਨੇ ਹਫ਼ਤੇ ਦੇ ਸ਼ੁਰੂ 'ਚ ਆਖਿਆ ਸੀ ਕਿ ਉਸਨੇ ਆਪਣੀਆਂ ਸਾਰੀਆਂ ਜਾਇਦਾਦਾਂ ਨਿੱਜੀ ਜਾਇਦਾਦ ਤੋਂ ਬਾਹਰ ਇੱਕ ਅਨੇ ਟਰਸਟ 'ਚ ਰੱਖ ਦਿੱਤੀਆਂ ਨੇ, ਪਰ ਇਹ ਨਹੀਂ ਦੱਸਿਆ ਕਿ ਜਾਇਦਾਦਾਂ ਕੀ ਨੇ ਤੇ ਉਹਨਾਂ ਦੇ ਵਿੱਚ ਕੀ ਕੁਝ ਕੀਮਤਾਂ ਨੇ।
When it comes to his responses on his relationship with Brookfield Asset Management. Now, when asked about his relationship with Brookfield, first of all, he said that he had no role in Brookfield moving their headquarters and jobs from Canada to New York City. But we know that that was a lie.
And when it comes to his connections now with Brookfield, Mister Carney won't say what his financial interests are, saying only that he's put his assets into a blind trust. Now, that might work for regular stocks. But what we have here is Mark Carney's benefiting from assets that generate carried interest. The fifteen billion dollars Global Transition Fund, the ten billion dollars Second Global Transition Fund, and the two point four billion dollars Catalytic Transition Fund. And I want to offer a quote from the C E O of Brookfield Asset Management. Put simply, carried interest is our share of the profits realized on an entire fund, subject to that fund exceeding a minimum target return for clients. If we meet fund expectations, we get twenty percent of the profits. That's from the C E O of Brookfield Asset Management. Now, why does that matter? When it comes to public office holders like the Prime Minister and like ministers, they're supposed to recuse themselves from anything that would cause them to be in a conflict of interest. Anywhere they could take a decision that would improve their financial interests. Now, Mark Carney has shown that in the past, he's willing to take decisions that put his own profits ahead of people. Like I just mentioned, with the moving of Brookfield's headquarters from Canada to New York City. The express purpose of that was to increase profits for himself. And when he was advising Justin Trudeau as the senior economic advisor sitting in the Prime Minister's office, advising him when Brookfield Asset Management had interest in heat pumps, what did he advise Justin Trudeau to do? To push heat pumps. And that's exactly what Justin Trudeau did, increasing profits for Mark Carney. The problem is that Mark Carney knows that these funds exist. In fact, he set them up. So he knows exactly the decisions that he needs to take as Prime Minister to increase his financial benefit. And saying that they're in a, in a blind trust means that he's not going to recuse himself from any of the decisions that would lead to him increasing the financial benefit to himself. Basic transparency requires Mark Carney to confirm to Canadians, to answer questions that have been put to him by the media about what his assets are, to confirm that he will benefit from these carried interest assets, to confirm what's in his blind trust, because he knows, and he's going to continue to know that when he's making and taking decisions.
The basic level of transparency that's required and the right thing to do, because Mark Carney says he has nothing to hide. So if he has nothing to hide, then it's very easy for him to come forward today and to disclose to Canadians, to finally answer, answer media's questions about what his financial interests are and what those conflicts of interest are, because that's what Canadians expect.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।